ਦੇਸ਼ ਦੇ ਗ੍ਰਹਿ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਕੌਮੀ ਪ੍ਰਧਾਨ ਸ਼੍ਰੀ Amit Shah ਉਹ Jain ਨੇ, ਤੇ ਜੇਕਰ ਇਸ ਗੱਲ ਤੇ ਅੱਗੇ ਵਧੀਏ ਤਾਂ ਫਿਰ ਕੀ ਉਹਨਾਂ ਦਾ ਧਰਮ Jain ਹੈ ਜਾਂ Hindu?
ਕੀ?
ਇਹ ਇੱਕ ਮਾਮਲਾ ਵੱਖਰੀ ਤਰ੍ਹਾਂ ਦਾ ਉਭਰ ਕੇ ਸਾਹਮਣੇ ਆਇਆ। ਕਹਿਣ ਦਾ ਭਾਵ ਕਿ ਅਮਰੀਕਾ ਦੇ ਵਿੱਚ ਹੋਈ ਇੰਟਰਵਿਊ ਦੇ ਵਿੱਚ ਇਹ ਤੱਥ ਖੁੱਲ੍ਹਿਆ ਖੋਲ੍ਹਿਆ ਇੱਕ ਅੰਤਰਰਾਸ਼ਟਰੀ ਕੌਮਾਂਤਰੀ ਸਿੱਖ ਆਗੂ ਨੇ, ਜਿਹੜੇ ਕਿ ਇਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਖੁਦ Amit Shah ਨਾਲ ਉਹਨਾਂ ਦੀ ਇੱਕ ਵੱਡੀ ਨੇੜਤਾ ਵੀ ਹੈ। ਖੈਰ, ਇਹ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਡਾਕਟਰ ਸਾਹਿਬ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜੇਕਰ ਆਪਾਂ ਵਿਕੀਪੀਡੀਆ ਨੂੰ ਜਾਂ ਹੋਰ ਜਿਹੜੇ ਸਾਰੇ ਹੋਰ ਸਰੋਤ ਨੇ ਜਾਂ ਓਵਰਆਲ ਜਿਹੜੀ ਗੱਲ ਬਿਲਕੁਲ ਤੱਥ ਜਿਹੜੇ ਵੱਖਰੀ ਤਰ੍ਹਾਂ ਦੇ ਸਾਹਮਣੇ ਹੀ ਨੇ ਕਿ ਦੇਸ਼ ਦੇ ਗ੍ਰਹਿ ਮੰਤਰੀ Amit Shah Hindu ਨੇ, ਪਰੰਤੂ ਅਮਰੀਕਾ ਦੇ ਵਿੱਚ ਇੱਕ YouTube channel ਦੇ ਨਾਲ ਇੰਟਰਵਿਊ ਦੇ ਵਿੱਚ ਉੱਘੇ ਜਿਹੜੇ ਕੌਮਾਂਤਰੀ ਸਿੱਖ ਆਗੂ ਨੇ, ਕਹਿ ਲਈਏ ਕਿ ਕੌਮਾਂਤਰੀ ਪੱਧਰ ਦੇ ਸਿੱਖ ਕਾਰੋਬਾਰੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਨੇ ਇੱਕ ਸਵਾਲ ਦੇ ਵਿੱਚ ਜਦੋਂ ਸਿੱਖ ਸੈਂਟੀਮੈਂਟ ਦੀ ਗੱਲ ਉੱਠਦੀ ਹੈ, ਜਦੋਂ ਇਸ ਇੰਟਰਵਿਊ ਦੇ ਵਿੱਚ ਸਿੱਖ ਸੈਂਟੀਮੈਂਟ ਜਾਂ ਕਿਸਾਨੀ ਦੀ, ਤਾਂ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਹੋਰੀ ਸਾਹਿਬ ਇਹ ਕਹਿ ਰਹੇ ਨੇ ਕਿ ਜਦੋਂ ਉਹਨਾਂ ਦੀ Amit Shah ਨਾਲ ਸਿੱਧੀ ਗੱਲ ਹੁੰਦੀ ਹੈ ਇੱਕ ਬੈਠਕ ਦੇ ਵਿੱਚ, ਤਾਂ ਸਿੱਖ ਸੈਂਟੀਮੈਂਟ ਦੇ ਮੁੱਦੇ ਉੱਤੇ ਉਹਨਾਂ ਨੇ ਇਹ ਗੱਲ ਖੋਲ੍ਹੀ ਕਿ ਉਹ Jain ਨੇ। ਕਹਿਣ ਦਾ ਭਾਵ ਕਿ ਨਾਲ ਦਰਸ਼ਨ ਸਿੰਘ ਧਾਲੀਵਾਲ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਦੀਵਾਨ ਟੋਡਰਮਲ ਉਹ ਵੀ Jain Jain ਸਨ। ਕਹਿਣ ਦਾ ਭਾਵ ਕਿ Jain ਤੇ Hindu ਧਰਮ ਦੇ ਵਿੱਚ ਕੀ ਫਰਕ ਆਪਾਂ ਮੰਨਦੇ ਹਾਂ, ਕਦੋਂ ਦਾ ਇਹ ਅਲੱਗ ਹੋਇਆ Jain ਧਰਮ ਜਾਂ ਕਦੋਂ ਦਾ Hindu ਧਰਮ, ਇਹ ਜਿਹੜੀ ਇਹ ਸਾਰੀ ਜਿਹੜੀ ਧਰਮਾਂ ਦੀ ਜਿਹੜੀ ਹੈ ਵੰਡ, ਜੇਕਰ ਆਪਾਂ ਇਸ ਉੱਤੇ ਪਹਿਲਾਂ ਮਾਮਲਾ ਖੋਲੀਏ ਫਿਰ ਅੱਗੇ ਵਧਦੇ ਹਾਂ ਸਾਰੇ ਇਸ਼ੂ ਉੱਤੇ। ਡਾਕਟਰ ਸਾਹਿਬ, ਕਿਵੇਂ ਆਪਾਂ ਦੇਖਦੇ ਹਾਂ Jain ਧਰਮ ਤੇ ਜਿਹੜਾ Hindu ਧਰਮ ਦੇ ਵਿੱਚ ਕੀ ਫਰਕ ਹੈ ਜਾਂ ਕਿਸ ਤਰ੍ਹਾਂ ਦਾ ਮਿਲ ਗੋਭ ਹੈ? ਜੀ
ਭਿੰਡਰ ਸਾਹਿਬ, ਜਿਹੜਾ ਜਿਹੜਾ Jain ਮਤ ਹੈ ਬਹੁਤ ਪ੍ਰਾਚੀਨ ਮਤ ਹੈ ਹਿੰਦੁਸਤਾਨ ਦਾ, ਪੁਰਾਣੇ ਧਰਮਾਂ ਦੇ ਵਿੱਚੋਂ ਹੈ, ਬੁੱਧ ਧਰਮ ਤੋਂ ਵੀ ਪੁਰਾਣਾ ਹੈ। ਇਸ ਦੇ ਚੌਵੀ ਤੀਰਥੰਕਰ ਨੇ, ਜਿਵੇਂ ਕਿ Hindu ਮਤ ਦੇ ਚੌਵੀ ਅਵਤਾਰ ਮੰਨੇ ਜਾਂਦੇ ਨੇ। ਇਹਦੇ ਪਹਿਲੇ ਤੀਰਥੰਕਰ ਰਿਸ਼ਭਦੇਵ ਜੀ ਸਨ ਤੇ ਜਿਨ੍ਹਾਂ ਨੇ ਇਸ ਮਤ ਨੂੰ ਸ਼ੁਰੂ ਕੀਤਾ, ਜਿਨ੍ਹਾਂ ਬਾਰੇ ਇਤਿਹਾਸਕ ਹਵਾਲਿਆਂ ਦੇ ਵਿੱਚ ਮਹਾਨ ਕੋਸ਼ ਦੇ ਵਿੱਚ ਇੱਕ ਐਂਟਰੀ ਦਰਜ ਹੈ ਕਿ ਇਹਨਾਂ ਨੇ ਚੁਰਾਸੀ ਲੱਖ ਵਰ੍ਹੇ ਉਮਰ ਭੋਗੀ। ਹੁਣ ਇਸ ਤਰ੍ਹਾਂ ਦੇਖੋ ਵੀ ਇਹ ਬਹੁਤ ਪ੍ਰਾਚੀਨ ਧਰਮ ਹੈ ਤੇ ਇਸ ਤੋਂ ਬਾਅਦ ਚੌਵੀ ਤੀਰਥੰਕਰ ਹੋਏ ਤੇ ਆਖਰੀ ਜਿਹੜੇ ਤੀਰਥੰਕਰ ਸੀ ਇਹਦੇ ਵਿੱਚ ਸਵਾਮੀ ਮਹਾਵੀਰ ਜੀ ਸਨ, ਮਹਾਵੀਰ ਸਨ, ਮਹਾਵੀਰ ਜਿਹੜੇ ਕਿ ਈਸਵੀ ਸੰਨ ਤੋਂ ਚਾਰ ਸੌ ਸੈਂਤੀ ਵਰੇ ਪਹਿਲਾਂ ਹੋਏ ਨੇ, ਪੂਰਬੀ ਈਸਵੀ ਦੇ ਵਿੱਚ ਜਿਹੜੇ ਮਹਾਵੀਰ ਜੀ ਸਨ। ਇਸ ਮਤ ਦਾ ਅਨੁਸਾਰ ਇੱਕ ਇਹ ਵੀ ਦੱਸਿਆ ਜਾਂਦਾ ਹੈ ਕਿ ਜਿਹੜੇ ਰਿਸ਼ਭਦੇਵ ਸਨ ਤੇ ਉਹਨਾਂ ਦਾ ਕੱਦ ਪੰਜ ਸੌ ਬਾਂਸ ਉੱਚਾ ਸੀ। ਹੁਣ ਪੰਜ ਸੌ ਬਾਂਸ ਮਤਲਬ ਪੁਰਾਣਾ ਪੈਮਾਨਾ ਜਿਹੜਾ ਮਿਣਨ ਦਾ, ਹੱਥਾਂ ਦੇ ਮੁਤਾਬਕ ਇੱਕ ਬਾਂਸ ਮੰਨਿਆ ਜਾਂਦਾ ਸੀ, ਬਾਰਾਂ ਹੱਥ ਦੇ, ਤੇ ਪੰਜ ਸੌ ਬਾਂਸ ਉਹਦਾ ਕਿੱਡਾ ਕੱਦ, ਕਿੱਡਾ ਆਕਾਰ ਤੇ ਉਹਨਾਂ ਦੀ ਉਮਰ, ਇਹ ਬਹੁਤ ਪ੍ਰਾਚੀਨਤਾ ਨੂੰ ਇਹ ਦਰਸਾਉਂਦਾ ਹੈ। ਤੇ ਇਸ ਮਤ ਦੇ ਜਿਹੜੇ ਆਪਣੇ ਆਪਣੇ ਇੱਕ ਖਾਸ ਧਰਮ ਨੇ, ਖਾਸ ਅਸੂਲ ਨੇ, ਜਿਨ੍ਹਾਂ ਦੇ ਉੱਪਰ ਇਹ ਪਾਲਣਾ ਕੀਤੀ ਜਾਂਦੀ ਹੈ। ਇਸ ਮਤ ਦੇ ਦੋ ਮੁੱਖ ਫਿਰਕੇ ਵੀ ਮੰਨੇ ਜਾਂਦੇ ਨੇ, ਇੱਕ ਸ਼ੇਤਾਂਬਰ, ਸਵੇਤਾਂਬਰ ਤੇ ਦਿਗੰਬਰ।
ਹੂੰ
ਤੇ ਇਹ ਰਿਸ਼ਭਦੇਵ ਦੇ ਚਲਾਏ ਮਤ ਦਾ ਨਾਂ Jain ਧਰਮ ਹੈ, ਬੁੱਧ ਧਰਮ ਤੋਂ ਇਹ ਪ੍ਰਾਚੀਨ ਹੈ। ਤੇ ਇਸ ਮਤ ਦਾ ਜਿਹੜਾ ਮੁੱਖ ਉਹ ਹੈ ਵੀ ਇਹ ਜਗਤ ਕਰਤਾ ਪਾਰ ਬ੍ਰਹਮ ਨੂੰ ਨਹੀਂ ਮੰਨਦੇ ਹੈਗੇ। Jain ਮਤ ਦਾ ਜਿਹੜਾ ਅਸੂਲ ਹੈ, ਜਗਤ ਕਰਤਾ ਪਾਰ ਬ੍ਰਹਮ ਨੂੰ ਨਹੀਂ ਮੰਨਦੇ, ਮੁਕਤ ਆਤਮਾ ਨੂੰ ਹੀ ਈਸ਼ਵਰ ਮੰਨਦੇ ਇਹਨਾਂ ਦੇ ਵਿੱਚ। ਤੇ ਇਸ ਮਤ ਦੇ ਜਿਹੜੇ ਪੰਜ ਮੁੱਖ ਵਰਤ ਨੇ, ਜਿਹੜੇ ਮੁੱਖ ਦੇ ਜਿਹੜੇ ਅਸੂਲ ਨੇ, ਜਿਨ੍ਹਾਂ ਦੀ ਇਹਨਾਂ ਨੂੰ ਪਾਲਣਾ ਸਖਤੀ ਨਾਲ ਪਾਲਣਾ ਕੀਤੀ ਜਾਂਦੀ ਹੈ Jain ਮਤ ਦੇ: ਅਹਿੰਸਾ, ਸੱਤਿਆ, ਅਸ਼ਵੇ, ਚੋਰੀ ਦਾ ਤਿਆਗ, ਬ੍ਰਹਮਚਰਿਆ ਔਰ ਅਪਰਗ੍ਰਹਿ, ਮੋਹ ਦਾ ਤਿਆਗ। ਇਹ ਪੰਜਾਂ ਦੇ ਉੱਪਰ ਇਹਨਾਂ ਨੇ ਪੂਰਾ ਪਹਿਰਾ ਦੇਣਾ ਹੁੰਦਾ ਜਿਹੜੇ Jain ਮਤ ਦੇ ਅਸੂਲ ਨੇ ਇਹਨਾਂ ਦੇ ਮੁਤਾਬਕ। ਇਸ ਕਰਕੇ ਇਹ ਕਿਉਂਕਿ ਭਾਰਤ ਦੀ ਪ੍ਰਾਚੀਨ ਸਭਿਅਤਾ ਹੈ, ਬਹੁਤ ਪ੍ਰਾਚੀਨ ਇਹ ਧਰਮ ਹੈ, ਤੇ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦੇ Hindu ਤਬ ਦੇ ਵਿੱਚ ਹੈ, ਉਹਦੇ ਵਿੱਚ ਕਾਫੀ ਖੁੱਲ੍ਹਾ ਨੇ, ਕਾਫੀ ਖੁੱਲ੍ਹਪਣ ਹੈ, ਪਰੰਤੂ ਇਸ ਦੇ ਵਿੱਚ ਜਿਹੜਾ ਕਿ ਇਹ ਇਸ ਨੂੰ ਇਹ ਸਖਤੀ ਨਾਲ ਪਾਲਣਾ ਕਰਦੇ ਨੇਗੇ Jain ਮਤ ਦੇ ਵਿੱਚ, Jain ਧਰਮ ਦਾ ਜਿਹੜਾ ਅਸੂਲ ਹੈਗਾ। ਇਸ ਨੇ ਬੇਸ਼ੱਕ ਅੱਜ ਇਹ ਭਾਰਤ ਦੇ ਵਿੱਚ ਕੀ ਵਿਸ਼ਵ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਵਿੱਚ ਛੋਟਾ ਧਰਮ ਰਹਿ ਗਿਆ। ਕਾਰਨ ਹੋ ਸਕਦੇ ਨੇ ਇਹਦੇ, ਕਿਉਂਕਿ ਧਰਮਾਂ ਦੇ ਵਿਕਸਣ ਤੇ ਸੁੰਗੜਨ ਦੇ ਵੱਖੋ ਵੱਖਰੇ ਫੈਕਟਰ ਹੋ ਸਕਦੇ ਨੇ, ਪਰੰਤੂ ਇਹਦੀ ਪ੍ਰਾਚੀਨਤਾ ਤੋਂ ਕੋਈ ਮੁਨਕਰ ਨਹੀਂ।
ਹੂੰ ਡਾਕਟਰ ਸਾਹਿਬ, ਆਪਾਂ ਜਿਹੜੀ ਜ਼ਿਕਰ ਕਰ ਰਹੇ ਸੀ ਕਿ ਸ੍ਰੀ Amit Shah ਇੱਕ Hindu ਆਗੂ ਵਜੋਂ ਵੀ ਮੰਨੇ ਜਾਂਦੇ ਹੈ, ਉੱਦਾਂ ਵੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਤੀਜੇ ਕਾਰਜਕਾਲ ਦੀ ਸਰਕਾਰ, ਵਿਰੋਧੀ ਧਿਰਾਂ ਵੱਲੋਂ ਇਹਨਾਂ ਉੱਤੇ ਹਿੰਦੂਤਵ ਦਾ ਇੱਕ ਵੱਖਰੀ ਤਰ੍ਹਾਂ ਦਾ ਮੁੱਦਾ ਉਭਾਰਿਆ ਜਾਂਦਾ ਹੈ ਕਈ ਤਰ੍ਹਾਂ ਦੇ ਮਾਮਲਿਆਂ ਨੂੰ ਨਾਲ ਜੋੜ ਕੇ। ਤੇ ਜੇਕਰ ਜੇਕਰ ਅੱਜ ਦੀ ਜਿਹੜੀ ਇੰਟਰਵਿਊ ਇੱਕ ਸਾਹਮਣੇ ਆਈ ਹੈ YouTube ਉੱਤੇ, ਅਮਰੀਕਾ ਦੇ ਵਿੱਚ ਇਹ ਰਿਕਾਰਡਿੰਗ ਹੁੰਦੀ ਹੈ, ਤੇ ਦਰਸ਼ਨ ਸਿੰਘ ਧਾਲੀਵਾਲ, ਜਿਨ੍ਹਾਂ ਬਾਰੇ ਆਪਾਂ ਜ਼ਿਕਰ ਕੀਤਾ ਹੀ ਹੈ ਕਿ ਉੱਘੇ ਸਿੱਖ ਵਪਾਰੀ ਨੇ, ਅਮਰੀਕਾ ਬੇਸਡ ਨੇ, ਵੈਸੇ ਉਹਨਾਂ ਦਾ ਪਟਿਆਲੇ ਨਾਲ ਸੰਬੰਧਿਤ ਜਿਹੜਾ ਪਿਛੋਕੜ ਹੈ। ਖੈਰ, ਉਹ ਜਦੋਂ ਇਹ ਜ਼ਿਕਰ ਕਰਦੇ ਆ ਕਿ ਜਦੋਂ ਇਹ ਉਹਨਾਂ ਨਾਲ ਸੰਵਾਦ ਰਚਦਾ ਹੈ ਸਾਰੇ ਮਾਮਲੇ ਉੱਤੇ, ਕਿਸਾਨੀ ਦੇ ਮਸਲੇ ਉੱਤੇ ਜਾਂ ਸਿੱਖ ਸੈਂਟੀਮੈਂਟ ਦੇ ਮਾਮਲੇ ਦੇ ਉੱਤੇ, ਤਾਂ Amit Shah ਜੀ ਉਹਨਾਂ ਨੂੰ ਇੱਕ ਭਰੋਸਾ ਦਿਵਾਉਂਦੇ ਆ ਕਿ ਮੈਂ Jain Jain ਹਾਂ। ਤੇ ਦੀਵਾਨ ਟੋਡਰਮਲ, ਫਿਰ ਅੱਗੇ ਦੀਵਾਨ ਟੋਡਰਮਲ ਦੀ ਜਿਹੜੀ ਕਹਾਣੀ ਉਹ ਦੋਨਾਂ ਦੇ ਵਿਚਕਾਰ ਸ਼ੁਰੂ ਹੁੰਦੀ ਹੈ। ਖੈਰ, ਆਪਾਂ ਇਸ ਇੰਟਰਵਿਊ ਦੇ ਹਵਾਲੇ ਤੇ ਅੱਗੇ ਜਾ ਕੇ ਜਿਹੜੀ ਇਹ ਗੱਲ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਉਹ ਕਰ ਰਹੇ ਨੇ, ਉਹਦੇ ਆਧਾਰ ਤੇ ਸਾਰਾ ਆਪਾਂ ਅੱਜ ਦਾ ਇਹ ਐਪੀਸੋਡ ਰੱਖਿਆ ਹੋਇਆ ਹੈ। ਖੈਰ, ਜਿਹੜੀ ਚਰਚਾ ਇਹਦੇ ਵਿੱਚ ਉਹ ਗੱਲ ਉਘੜ ਕੇ ਸਾਹਮਣੇ ਆਉਂਦੀ ਹੈ ਕਿ ਜੇਕਰ Amit Shah ਜੀ ਕਹਿ ਰਹੇ ਨੇ ਕਿ ਉਹ Jain ਨੇ, ਤਾਂ ਫਿਰ Hindu ਤੇ Jain ਦੇ ਵਿੱਚ ਕੀ ਫਰਕ ਹੈ, ਕੀ ਵਖਰੇਵਾਂ ਹੈ ਹੁਣ ਦੇ ਹਾਲਾਤ ਦੇ ਵਿੱਚ? ਜਿੱਦਾਂ ਡਾਕਟਰ ਸਾਹਿਬ ਤੁਸੀਂ ਪਿਛੋਕੜ ਪੁਰਾਣਾ ਇੱਕ ਪ੍ਰਾਚੀਨ ਯੁੱਗ ਨੂੰ ਜ਼ਰੂਰ ਛੋਹਿਆ, ਪਰ ਅਜੋਕੇ ਦੌਰ ਦੇ ਵਿੱਚ ਆਪਾਂ ਕਿਵੇਂ ਮੰਨਦੇ ਹਾਂ ਦੋਨਾਂ ਧਰਮਾਂ ਦੇ ਵਿੱਚ ਕੀ ਵਖਰੇਵਾਂ ਹੈ ਜਾਂ ਕਿਸ ਤਰ੍ਹਾਂ ਦਾ ਨੇੜਤਾ ਬਣ ਗਈ ਹੈ?
ਪਿੰਡਰ ਸਾਹਿਬ ਦੇਖੋ, ਜਿਸ ਤਰ੍ਹਾਂ ਸ਼੍ਰੀ Amit Shah ਜੀ ਨੇ ਆਪਣਾ ਹਵਾਲਾ ਦਿੱਤਾ ਹੈ ਕਿ ਵੀ ਮੈਂ ਇੱਕ ਜੈਨੀ ਜੈਨੀ ਹਾਂ ਤੇ Jain ਧਰਮ ਦੀਆਂ ਜਿਹੜੀਆਂ ਮੁੱਖ ਮਾਨਤਾਵਾਂ ਨੇ ਹਿੰਸਾ, ਸੱਤ ਹੈ, ਚੋਰੀ ਦਾ ਤਿਆਗ, ਬ੍ਰਹਮਚਰਿਆ ਤੇ ਮੋਹ ਦਾ ਤਿਆਗ, ਇਹ ਪੰਜਾਂ ਤੀਰਥਾਂ ਨੂੰ ਜਿਹੜੇ ਕਿ ਕਿਸੇ ਵੀ ਸਮਾਜ ਦੇ ਵਿੱਚ ਬਹੁਤ ਉੱਤਮ ਮੰਨੇ ਜਾਂਦੇ ਨੇ ਕਿ ਕਿਸੇ ਸਮਾਜ ਦੀ ਜਿਹੜੀ ਮਤਲਬ ਚਰਮ ਸੀਮਾ ਹੈ ਉਸ ਦੀ ਅਸਤਿਤਵ ਦੇ ਵਿੱਚ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਨੇ। Hindu ਮਤ ਦੇ ਵਿੱਚ ਹਿੰਸਾ, ਕਿਸੇ ਦਾ ਦਿਲ ਨਾ ਦੁਖਾਉਣਾ, ਕਿਸੇ ਨੂੰ ਨੁਕਸਾਨ ਨਾ ਕਰਨਾ, ਕਿਸੇ ਦੀ ਜਾਨ ਨਾ ਲੈਣਾ, ਇਸ ਤਰ੍ਹਾਂ ਦਾ ਜਿਹੜੇ ਹੈਗੇ ਅਸੂਲਾਂ ਦੇ ਤਹਿਤ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੈਨੀ ਜਿਹੜੇ ਹੁੰਦੇ ਨੇ ਸੱਚ ਦੇ ਉੱਪਰ ਪਹਿਰਾ ਦੇਣ ਵਾਲੇ ਹੁੰਦੇ ਨੇ, ਚੋਰੀ ਨਹੀਂ ਕਰਨ ਵਾਲੇ ਹੁੰਦੇ, ਬ੍ਰਹਮਚਰੀਆ ਨੇ ਤੇ ਮੋਹ ਦਾ ਤਿਆਗ ਹੈ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੁੰਦੀ। ਇਹ ਇਹ ਤੱਥਾਂ ਦੇ ਉੱਪਰ ਜੋ ਪਹਿਰਾ ਦਿੰਦੇ ਨੇ ਤੇ ਘੱਟੋ ਘੱਟ ਇਸ ਦਾ ਇਹ ਹੈ ਵੀ ਬਈ ਉਹ ਕਿਸੇ ਨਾਲ ਬੇਇਨਸਾਫੀ ਨਹੀਂ ਕਰ ਸਕਦੇ। ਇਸ ਹਵਾਲੇ ਨਾਲ ਉਹਨਾਂ ਨੇ ਆਪਣੀ ਇਹ ਗੱਲ ਕਹੀ ਹੋਣੀ ਹੈ ਵੀ ਇਹ ਉੱਤਮ ਧਰਮ ਦੇ ਵਿੱਚ ਮੈਂ ਸ਼ਾਮਲ ਹਾਂ ਤੇ ਮੈਂ ਉਸ ਧਰਮ ਦਾ ਪੈਰੋਕਾਰ ਹਾਂ ਤੇ ਮੈਂ ਕਦੋਂ ਕਿਸੇ ਨਾਲ ਇਸ ਤਰ੍ਹਾਂ ਦਾ ਉਹ ਕਰ ਸਕਦਾ ਹਾਂ। ਇਸ ਸੰਦਰਭ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੋਵੇਗੀ, ਕਿਉਂਕਿ ਬੇਸ਼ੱਕ ਹੋਰ ਧਰਮ ਨੇ ਕਈ ਜਗ੍ਹਾ ਦੇ ਉੱਪਰ ਬਹੁਤ ਕੁਝ ਹੋ ਜਾਂਦਾ, ਸਾਤਵਿਕ ਔਰ ਤਾਮਸਿਕ ਬਿਰਤੀਆਂ ਦੇ ਮਾਲਕ ਵੀ ਹੁੰਦੇ ਨੇ, ਜਿਵੇਂ Hindu ਮਤ ਦੇ ਵਿੱਚ ਮੰਨਿਆ ਜਾਂਦਾ ਤਾਮਸਿਕ, ਰਾਜਸੀ ਔਰ ਸਤੋਗੁਣ, ਰਜੋਗੁਣ ਤੇ ਤਮੋਗੁਣ ਅਲੱਗੋ ਅਲੱਗ ਹੈ, ਉਸ ਤਰ੍ਹਾਂ ਦੀ ਜਿਹੜੇ ਵਰਤਾਰੇ ਨੇ। ਪਰੰਤੂ ਜਿਹੜਾ Jain ਧਰਮ ਹੈ ਬਿਲਕੁਲ ਹੀ ਜਿਹੜਾ ਕਿ ਹਿੰਸਕ ਹੈ, ਹਿੰਸਾ ਤੋਂ ਪਰੇ ਹੈ। ਤੇ ਇਹਦੇ ਵਿੱਚ ਉਹਨਾਂ ਨੇ ਇਸ ਹਵਾਲੇ ਨਾਲ ਕਿਹਾ ਹੋਣਾ ਵੀ ਸਿੱਖ ਧਰਮ ਜਿਹੜਾ ਕਿ ਗੁਰੂ ਸਾਹਿਬ ਦਾ ਸਾਜਿਆ ਹੋਇਆ ਖਾਲਸਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਦਾ ਤੇ ਗੁਰੂ ਨਾਨਕ ਦੇਵ ਜੀ ਦਾ ਸ਼ੁਰੂ ਕੀਤਾ ਹੋਇਆ ਧਰਮ, ਤੇ ਉਸ ਦੇ ਨਾਲ ਮੈਂ ਕਦੇ ਇਸ ਤਰ੍ਹਾਂ ਦੀ ਕੋਈ ਉਹ ਕਰ ਸਕਦਾ। ਇਸ ਹਵਾਲੇ ਤੋਂ ਰੈਫਰੈਂਸ ਤੋਂ ਉਹਨਾਂ ਨੇ ਕਿਹਾ ਹੋਵੇਗਾ ਬੇਸ਼ੱਕ, ਕਿਉਂਕਿ ਇਸ ਤਰ੍ਹਾਂ ਕਿ
ਹੂੰ ਹਾਂ, ਵੈਸੇ ਜਿਵੇਂ ਡਾਕਟਰ ਜਿੱਦਾਂ ਡਾਕਟਰ ਸਾਹਿਬ ਦਰਸ਼ਨ ਸਿੰਘ ਧਾਲੀਵਾਲ ਇੰਟਰਵਿਊ ਦੇ ਵਿੱਚ ਇਹ ਗੱਲ ਪੇਸ਼ਕਾਰੀ ਜਿਹੜੀ ਉਹ ਸਾਰੀ Amit Shah ਵਾਲੀ ਦੱਸ ਰਿਹਾ ਹੈ, ਉਸੇ ਤੋਂ ਇਸ ਇਸੇ ਤਰ੍ਹਾਂ ਹੀ ਆਪਾਂ ਕਹਿ ਸਕਦੇ ਹਾਂ, ਮੰਨ ਸਕਦੇ ਹਾਂ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਵੀ ਅੱਗੇ ਜਾ ਕੇ ਗੱਲ ਹੁੰਦੀ ਹੈ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸੰਸਕਾਰ, ਅੰਤਮ ਸੰਸਕਾਰ, ਉਹ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ, ਕਹਿਣ ਦਾ ਭਾਵ ਕਿ ਦੀਵਾਨ ਟੋਡਰਮੱਲ ਹੋਰਾਂ ਨੇ ਜਿਹੜੀਆਂ ਖੜੀਆਂ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇਹ ਜ਼ਮੀਨ ਖਰੀਦੀ ਸੀ, ਤੇ ਜਿਹਦਾ ਇਤਿਹਾਸ ਦੇ ਵਿੱਚ ਮੰਨਿਆ ਜਾਂਦਾ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ ਜਿੱਥੇ ਇਹ ਸੰਸਕਾਰ ਹੋਇਆ ਛੋਟੇ ਸਾਹਿਬਜ਼ਾਦਿਆਂ ਦਾ। ਖੈਰ, ਅਜਿਹੇ ਹਵਾਲੇ ਉਸ ਇੰਟਰਵਿਊ ਦੇ ਵਿੱਚ ਵੀ ਆਉਂਦੇ ਨੇ। ਡਾਕਟਰ ਸਾਹਿਬ, ਜੇਕਰ ਆਪਾਂ ਦੇਖੀਏ ਕਿ ਇਸ ਗੱਲਬਾਤ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਵਧੀਏ ਤਾਂ ਇਹ ਮਾਮਲੇ ਦੇ ਵਿੱਚ ਜਦੋਂ ਜਿਵੇਂ ਡਾਕਟਰ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਦੱਸ ਰਹੇ ਨੇ ਕਿ ਅਕਾਲੀ ਭਾਜਪਾ ਦਰਮਿਆਨ ਜਿਹੜੀ ਗੱਲਬਾਤ ਚੱਲ ਰਹੀ ਸੀ ਉਸ ਵੇਲੇ, ਕਹਿਣ ਦਾ ਭਾਵ ਕਿ ਇਸ ਜਿਹੜੀਆਂ ਆਮ ਦੇਸ਼ ਦੀਆਂ ਚੋਣਾਂ ਹੋਈਆਂ ਨੇ ਇਸ ਤੋਂ ਪਹਿਲਾਂ ਦੀ ਇਹ ਸਾਰੀ ਗੱਲਬਾਤ ਹੈ। ਇਸ ਗੱਲਬਾਤ ਦੇ ਹਵਾਲੇ ਤੋਂ ਜੇਕਰ ਦੇਖੀਏ ਕਿ ਅਕਾਲੀ ਭਾਜਪਾ ਦੇ ਵਿੱਚ ਸਿਰਫ ਇੱਕ ਸੀਟ ਦਾ ਹੀ ਰੌਲਾ ਰਹਿ ਗਿਆ ਸੀ। ਦਰਸ਼ਨ ਸਿੰਘ ਧਾਲੀਵਾਲ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਸਿਰਫ ਇੱਕ ਸੀਟ ਦਾ ਹੀ ਡਿਫਰੈਂਸ ਸੀਗਾ, ਨਹੀਂ ਤਾਂ ਦੋਨਾਂ ਦੇ ਵਿੱਚ ਸਮਝੌਤਾ ਹੋ ਜਾਣਾ ਸੀ। ਡਾਕਟਰ ਸਾਹਿਬ, ਉਹ ਦੱਸਿਓ ਕਿ ਕਿਵੇਂ ਕਹਾਣੀ ਜਿਹੜੀ ਸਾਹਮਣੇ ਆਉਂਦੀ ਹੈ ਇਸ ਇੰਟਰਵਿਊ ਦੇ ਵਿੱਚ।
ਪਿੰਦਰ ਸਾਹਿਬ, ਇਹੋ ਹੀ ਹੈ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਹੋਰਾਂ ਦਾ ਕਹਿਣ ਦਾ ਭਾਵ ਹੈ ਬਈ ਜਦੋਂ ਕਿ Amit Shah ਜੀ ਨੇ ਦੱਸਿਆ ਕਿ ਅਸੀਂ ਸਾਨੂੰ ਘੱਟ ਤੋਂ ਘੱਟ ਜਿੰਨੀਆਂ ਵੀ ਪੰਜ ਤੋਂ ਪੰਜ ਸੀਟਾਂ ਦੇ ਦਿਓ, ਅਸੀਂ ਉਹਦੇ ਤੇ ਲੜ ਲਾਂਗੇ, ਜਿਹੜੀਆਂ ਵੀ ਤੁਸੀਂ ਸਮਝਦੇ ਹੋ Akali Dal ਵੀ ਜਿਹੜੀਆਂ ਆਪਣੇ ਹਾਰਨ ਵਾਲੀਆਂ ਸਮਝਦਾ ਜਾਂ ਜਾਂ ਜਿਹੜੀਆਂ ਤੇ ਆਪਣੀ ਕਮਜ਼ੋਰ ਸਥਿਤੀ ਸਮਝਦਾ। ਪਰੰਤੂ ਉਸ ਸੰਬੰਧੀ ਪਾਰਟੀ ਪ੍ਰਧਾਨ ਸਰਦਾਰ Sukhbir Singh Badal ਨੇ ਕਿਹਾ ਕਿ ਨਹੀਂ, ਇਹ ਤੋਂ ਚਾਰ ਸੀਟਾਂ ਹੀ ਦੇਵਾਂਗੇ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੀ Amit Shah ਜੀ ਨਾਲ ਨਿੱਜੀ ਤੌਰ ਤੇ ਗੱਲਬਾਤ ਕਰਵਾਈ ਜਾਵੇ ਤਾਂ ਜੋ ਮੈਂ ਉਹਨਾਂ ਨਾਲ ਇਸ ਪੱਖ ਦੇ ਉੱਪਰ ਸਾਰੀ ਗੱਲਬਾਤ ਤੈਅ ਕਰ ਸਕਾਂ। ਜਿੱਥੋਂ ਤੱਕ ਇਹ ਹਵਾਲਾ ਪਤਾ ਲੱਗਿਆ ਕਿ Amit Shah ਜੀ ਨੇ ਇਸ ਤੋਂ ਇਨਕਾਰ ਕੀਤਾ ਤੇ ਉਹਨਾਂ ਨੇ ਇਹ ਕਿਹਾ ਕਿ ਸਰਦਾਰ Sukhbir Singh Badal ਦੇ ਉੱਪਰ ਬਹੁਤਾ ਜ਼ਿਆਦਾ ਭਰੋਸਾ ਨਹੀਂ ਕੀਤਾ ਜਾ ਸਕਦਾ, ਉਹ ਬਦਲ ਜਾਂਦੇ ਨੇ ਤੇ ਜੋ ਗੱਲ ਕਰਕੇ ਜਾਂਦੇ ਨੇ। ਇਹ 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 ਗੱਲਾਂ ਵੀ ਹੋਈਆਂ ਨੇ। ਇਸ ਸੰਦਰਭ ਦੇ ਵਿੱਚ ਸਿਰਫ ਇੱਕ ਸੀਟ ਦੇ ਪਿੱਛੇ ਸਾਰਾ ਇਹ ਸਮਝੌਤਾ ਟੁੱਟਿਆ ਤੇ ਹੁਣ ਪਾਰਟੀ ਦੇ ਵਿੱਚ ਵੀ ਬੜਾ ਵੱਡਾ ਵਖਰੇਵਾਂ ਪੈ ਰਿਹਾ। ਤੇ ਦੂਸਰਾ ਉਹਨਾਂ ਨੇ ਧਾਲੀਵਾਲ ਸਾਹਿਬ ਨੇ ਇਹ ਵੀ ਕਿਹਾ ਕਿ ਅਸੀਂ ਜਦੋਂ ਵਿਚਲੀ ਵਿਚੋਲਗੀ ਕਰਦੇ ਸੀ ਸਾਡੀ ਸਥਿਤੀ ਵੀ ਇਹ ਕਮਜ਼ੋਰ ਕੀਤੀ, ਜਦ ਕਿ ਜੇਕਰ ਵਿਚੋਲਗੀ ਕਰਨ ਦਾ ਜੇ ਗੱਲਬਾਤ ਕਰਨੀ ਸੀ ਮੁੱਖ ਮੰਤਰੀ ਹੋਮ ਮਿਨਿਸਟਰ ਦੇ ਨਾਲ ਗੱਲ ਹੋ ਰਹੀ ਹੈ, ਵੱਖੋ ਵੱਖਰੇ ਇੱਕ ਪਾਰਟੀ ਦੇ ਪ੍ਰਤੀਨਿਧ ਦੇ ਤੌਰ ਤੇ ਹੋਈ ਸੀ, ਉਸ ਨੂੰ ਸਿਰੇ ਚਾੜਨਾ ਬਣਦਾ ਸੀ, ਪਰੰਤੂ ਉਹ ਸਿਰੇ ਨਹੀਂ ਚਾੜੀ ਗਈ, ਸਗੋਂ ਇੱਕ ਸੀਟ ਦੇ ਉਹਦੇ ਕਾਰਨ ਇਹ ਸਾਰਾ ਸਮਝੌਤਾ ਟੁੱਟ ਗਿਆ ਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਦੁਬਾਰਾ ਉਤਪੰਨ
ਹੂੰ ਹੂੰ ਪਰ ਡਾਕਟਰ ਸਾਹਿਬ, ਜਿਹੜੀ ਇਸ ਹਾਲਾਂਕਿ ਦਰਸ਼ਨ ਸਿੰਘ ਧਾਲੀਵਾਲ ਸਾਹਿਬ ਹੋਰਾਂ ਨੇ ਇਹ ਗੱਲ ਜਿਹੜੀ ਦੱਸੀ, ਜਿਹੜੀ ਸਾਹਮਣੇ ਆਈ, ਇੱਕ ਕਾਰਨ ਵੱਡਾ ਸਾਹਮਣੇ ਆਇਆ, ਪਰ Sukhbir Singh Badal ਹੋਰਾਂ ਨੇ ਜਦੋਂ ਇਹ Akali Dal ਦੇ ਵਿੱਚ ਬਾਗੀ ਖੇਮਾ ਵੱਖਰੀ ਸੁਰ ਅਪਣਾਉਂਦਾ ਤਾਂ ਕੋਰ ਕਮੇਟੀ ਦੇ ਵਿੱਚ ਉਹ ਬਾਕੀ ਲੀਡਰਸ਼ਿਪ ਨੂੰ ਉਹਨਾਂ ਨੇ ਦੱਸਿਆ ਕਿ ਜਿਹੜੀ ਭਾਜਪਾ ਨਾਲ ਜਿਹੜੀ ਗੱਲ ਟੁੱਟੀ, ਕਿ ਭਾਜਪਾ ਨਹੀਂ ਸੀ ਚਾਹੁੰਦੀ ਕਿ Akali Dal ਕਿਸਾਨੀ ਮਸਲੇ ਦੀ ਗੱਲ ਕਰੇ ਜਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੇ, ਅਜਿਹੇ ਮੁੱਦੇ ਠੱਪ ਕਰਨ ਦੀ ਇੱਕ ਸ਼ਰਤ ਸੀ ਭਾਜਪਾ ਵੱਲੋਂ। ਲਿਹਾਜ਼ਾ ਫਿਰ ਉਹਨਾਂ ਨੇ ਜਿਹੜੀ ਇਹ ਗੱਲਬਾਤ ਛੱਡ ਦਿੱਤੀ, ਜਿਹੜਾ ਕਿ ਉਹ ਭਾਜਪਾ Akali Dal ਨੇ ਫਿਰ ਅੱਗੇ ਪੈਰ ਨਹੀਂ ਵਧਾਏ। Sukhbir Singh Badal ਨੇ ਕਿਹਾ ਕਿ ਇਹ ਗੱਲਬਾਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਥਰੂ ਮਤਲਬ ਭਾਜਪਾ ਲੀਡਰਸ਼ਿਪ ਨਾਲ ਅੱਗੇ ਵਧ ਰਹੀ ਸੀ। ਖੈਰ, ਭਾਵੇਂ ਕਿ ਇਹ ਗੱਲਾਂ ਸਾਰੀਆਂ ਕਈ ਮੋੜ ਕੂੜ ਪਿਛਲੇ ਸਮੇਂ ਲੰਘ ਚੁੱਕੀਆਂ ਨੇ, ਮਾਮਲਾ ਜਿਵੇਂ ਕਿ ਕਈ ਇਹ ਸਿਆਸੀ ਮੋੜ ਅੱਗੇ ਕੱਟਦਾ ਵਿਖਾਈ ਵੀ ਦੇ ਰਿਹਾ, ਜਿੱਦਾਂ ਕਿ ਹੁਣ ਇਹ ਤੀਹ ਅਗਸਤ ਤੱਕ ਬੜੀ ਇੰਤਜ਼ਾਰ ਹੈ, ਕਿਉਂਕਿ ਸਾਰਾ ਮਾਮਲਾ Sukhbir Singh Badal ਨਾਲ ਜੁੜਿਆ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਨਿਰਣਾ ਲੈਣਾ ਹੈ। ਪਹਿਲੀ ਬੈਠਕ ਪੰਜ ਸਿੰਘ ਸਾਹਿਬਾਨ ਦੀ ਹੋ ਰਹੀ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ Sukhbir Singh Badal ਨੂੰ ਜਿਹੜੀਆਂ ਹੋਰ ਸਿਆਸੀ ਜਾਂ ਧਾਰਮਿਕ ਚੁਣੌਤੀਆਂ ਨੇ, ਉਹ ਕਿਸ ਤਰ੍ਹਾਂ ਦਾ ਉਹਦੇ ਲਈ ਅੱਗੇ ਯਾਨੀ ਕਿ ਫਾਟਕ ਬਣਨਗੀਆਂ ਜਾਂ ਉਹਨਾਂ ਲਈ ਇੱਕ ਨਵਾਂ ਵੱਖਰਾ ਸਿਆਸੀ ਜਾਂ ਵੱਖਰੀ ਤਰ੍ਹਾਂ ਦਾ ਕੋਈ ਹੋਰ ਰਾਹ ਖੁੱਲ੍ਹੇਗਾ। ਖੈਰ, ਜਿਹੜੀ ਆਪਾਂ ਇੰਟਰਵਿਊ ਦੀ ਗੱਲ ਕੀਤੀ ਹੈ ਦਰਸ਼ਨ ਸਿੰਘ ਧਾਲੀਵਾਲ, ਕਿਉਂਕਿ ਦਰਸ਼ਨ ਸਿੰਘ ਧਾਲੀਵਾਲ ਸਾਹਿਬ ਦੇ ਜਿਹੜਾ ਪਰਿਵਾਰ ਹੈ, ਖਾਸ ਕਰਕੇ ਜਿਹਨੂੰ ਰੱਖੜਾ ਪਰਿਵਾਰ ਵੀ ਕਿਹਾ ਜਾਂਦਾ, ਪੁਰਾਣੇ ਸਮੇਂ 'ਚ ਇਹਨਾਂ ਦੇ ਜਿਹੜੇ ਵੱਡੇ ਜਿਹੜੇ ਪੰਥਕ ਆਗੂ ਸਰਦਾਰ ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਵੀ ਵੱਖਰੇ ਸੰਬੰਧ ਰਹੇ, ਵੱਡੇ ਸੰਬੰਧ ਰਹੇ ਤੇ ਡੂੰਘੀਆਂ ਸਾਂਝਾਂ ਰਹੀਆਂ। ਉਸ ਤੋਂ ਬਾਅਦ ਫਿਰ ਸਵਰਗੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਾਬਕਾ, ਉਹਨਾਂ ਦੇ ਨਾਲ ਵੱਡੀਆਂ ਜਿਹੜੀਆਂ ਪਰਿਵਾਰਕ ਪੱਧਰ ਦੀਆਂ ਸਾਂਝਾਂ ਰਹੀਆਂ। ਖੈਰ, ਹੁਣ ਜਿਹੜਾ ਇਸ ਕਹਾਣੀ ਦੇ ਵਿੱਚ ਇੱਕ ਵੱਖਰਾ ਮੋੜ ਵਿਖਾਈ ਦੇ ਰਿਹਾ, ਕਿਉਂਕਿ ਰੱਖੜਾ ਪਰਿਵਾਰ ਨੇ ਕਹਿਣ ਦਾ ਭਾਵ ਕਿ ਜਿਹੜਾ ਹੁਣ ਨਵਾਂ ਸ਼੍ਰੋਮਣੀ Akali Dal ਸੁਧਾਰ ਲਹਿਰ, ਉਹਦੇ ਵਿੱਚ ਆਪਣੇ ਆਪ ਨੂੰ ਪ੍ਰਵੇਸ਼ ਕੀਤਾ ਉਸ ਧਿਰ ਦੇ ਵਿੱਚ, ਕਿਉਂਕਿ ਦਰਸ਼ਨ ਸਿੰਘ ਧਾਲੀਵਾਲ ਸਾਹਿਬ ਦੇ ਜਿਹੜੇ ਛੋਟੇ ਭਰਾ ਨੇ, ਜਿਹੜੇ ਸਾਬਕਾ ਕੈਬਨਿਟ ਮੰਤਰੀ, ਜਿਹੜੇ Akali Dal ਦੇ ਵੱਡੇ ਆਗੂਆਂ ਦੇ ਵਿੱਚੋਂ ਇੱਕ ਨੇ, ਸਰਦਾਰ ਸਰਜੀਤ ਸਿੰਘ ਰੱਖੜਾ, ਉਹ ਬਾਗੀ ਖੇਮੇ ਦੇ ਵਿੱਚ ਇਸ ਵੇਲੇ ਆਪਣੀ ਸ਼ਮੂਲੀਅਤ ਕਰਕੇ ਅੱਗੇ ਵਧ ਰਹੇ ਨੇ। ਕਿਉਂਕਿ ਰੱਖੜਾ ਪਰਿਵਾਰ ਜਾਂ ਧਾਲੀਵਾਲ ਪਰਿਵਾਰ ਨੂੰ ਜੇਕਰ ਦੇਖੀਏ ਕਿ ਉਹਨਾਂ ਵੱਲੋਂ ਜਿਹੜਾ ਸਿਆਸੀ ਮੋੜ ਹੈ, ਇਹ ਬੜੇ ਸਮੇਂ ਬਾਅਦ ਕੱਟਿਆ ਗਿਆ। ਵੱਡੀਆਂ ਉਹਨਾਂ ਦੀਆਂ ਸਾਂਝਾਂ ਰਹੀਆਂ ਟੌਹੜਾ ਸਾਹਿਬ ਨਾਲ ਜਾਂ ਬਾਦਲ ਸਾਹਿਬ ਨਾਲ, ਤੇ ਹੁਣ ਜਿਹੜੀ ਅਗਲੀ ਸਿਆਸੀ ਸਾਂਝ ਉਹਨਾਂ ਦੀ, ਕਹਿਣ ਦਾ ਭਾਵ ਖਾਸ ਕਰਕੇ ਜੇਕਰ ਵੇਖੀਏ ਆਪਾਂ ਦਰਸ਼ਨ ਸਿੰਘ ਧਾਲੀਵਾਲ ਦੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ Amit Shah. ਗ੍ਰਹਿ ਮੰਤਰੀ Amit Shah ਦੀ ਗੱਲਬਾਤ ਦਾ ਉਹਨਾਂ ਨੇ ਜਿਹੜਾ ਵੇਰਵਾ ਇੰਟਰਵਿਊ ਦੇ ਵਿੱਚ ਕੀਤਾ, ਜਿਸ ਆਧਾਰ ਤੇ ਡਾਕਟਰ ਸਾਹਿਬ ਆਪਾਂ ਆਪਣੀ ਪੇਸ਼ਕਾਰੀ ਕਰ ਰਹੇ ਹਾਂ। ਖੈਰ, ਕੌਮਾਂਤਰੀ ਲਿਹਾਜ਼ ਉੱਤੇ ਵੀ ਜੇਕਰ ਧਾਲੀਵਾਲ ਪਰਿਵਾਰ ਜਾਂ ਰੱਖੜਾ ਪਰਿਵਾਰ ਨੂੰ ਆਪਾਂ ਥੋੜ੍ਹਾ ਜਿਹਾ ਝਾਤ ਮਾਰ ਕੇ ਦੇਖੀਏ ਤਾਂ ਕਿਵੇਂ ਦੇਖ ਸਕਦੇ ਹਾਂ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖਿਆ ਜਾਵੇ ਜਦੋਂ ਦਾ ਰੱਖੜਾ ਪਰਿਵਾਰ ਦਾ ਸਿਆਸਤ ਦੇ ਵਿੱਚ ਆਗਮਨ ਹੋਇਆ, ਉਸ ਤੋਂ ਪਹਿਲਾਂ ਰੱਖੜਾ ਪਰਿਵਾਰ ਜਿਸ ਤਰ੍ਹਾਂ ਸਮਾਜਿਕ ਖੇਤਰ ਦੇ ਵਿੱਚ ਵਿਚਰਿਆ, ਧਾਰਮਿਕ ਖੇਤਰ ਦੇ ਵਿੱਚ ਵਿਚਰਿਆ। ਦਰਸ਼ਨ ਸਿੰਘ ਧਾਲੀਵਾਲ ਨੇ ਇੱਥੇ ਸਿੱਖ ਐਜੂਕੇਸ਼ਨ ਕਾਨਫਰੰਸਾਂ ਦੀਆਂ ਪ੍ਰਧਾਨਗੀਆਂ ਕੀਤੀਆਂ, ਬੜਾ ਵੱਡੀ ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਦੇਣ ਵੀ ਸੀਗੀ, ਵਿੱਤੀ ਦੇਣ ਉਹਨਾਂ ਸੰਸਥਾਵਾਂ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ, ਵਿੱਦਿਅਕ ਅਦਾਰਿਆਂ ਨੂੰ ਬੜੀ ਵੱਡੀ ਦਿੱਤੀ ਦੇਣ ਦਿੱਤੀ। ਇਸੇ ਤਰ੍ਹਾਂ ਸਮਾਜਿਕ ਖੇਤਰ ਦੇ ਵਿੱਚ ਬੜਾ ਨੇੜੇ ਤੋਂ ਵਿਚਰਦੇ ਰਹੇ ਨੇ। ਬਾਪੂ ਕਰਤਾਰ ਸਿੰਘ ਧਾਲੀਵਾਲ ਉਹ ਸਮਾਜ ਦੇ ਵਿੱਚ ਲੋਕਾਂ ਦੇ ਨਾਲ ਹਰੇਕ ਕਾਰਜ ਦੇ ਵਿੱਚ ਵਿਚਰਦੇ ਸੀ ਤੇ ਸਮਾਜਿਕ ਕਾਰਜ ਉਹਨਾਂ ਨੇ ਬੜੇ ਕਰਵਾਏ। ਉਹਨਾਂ ਨੂੰ ਲੋਕ ਮਿਲਣ ਤੋਂ ਮਤਲਬ ਆਪਣੇ ਪਰਿਵਾਰ ਦੇ ਮੈਂਬਰਾਂ ਦੀ ਤਰ੍ਹਾਂ ਮਿਲ ਸਕਦੇ ਸੀ। ਇਹ ਇਹ ਵੈਸੇ ਖੂਬੀ ਸਮੁੱਚੇ ਰੱਖੜਾ ਪਰਿਵਾਰ ਵਿੱਚ ਵੀ ਹੈ, ਸਰਦਾਰ ਦਰਸ਼ਨ ਸਿੰਘ ਧਾਲੀਵਾਲ ਦੇ ਵਿੱਚ ਵੀ, ਤੇ ਇਸੇ ਤਰ੍ਹਾਂ ਸਰਜੀਤ ਸਿੰਘ ਰੱਖੜਾ ਤੇ ਚਰਨਜੀਤ ਸਿੰਘ ਰੱਖੜਾ ਨੂੰ ਉਹਨਾਂ ਦੇ ਹਲਕੇ ਦੇ ਵਰਕਰ ਜਾਂ ਇਲਾਕੇ ਦੇ ਵਰਕਰ ਜਾਂ ਪੰਜਾਬ ਦੇ ਵਰਕਰ ਬਹੁਤ ਸੌਖੀ ਤਰ੍ਹਾਂ ਨੇੜੇ ਨਿਕਟ ਤੋਂ ਮਿਲ ਸਕਦੇ ਨੇ। ਉਹਨਾਂ ਦਾ ਸੁਭਾਅ ਇਸ ਤਰ੍ਹਾਂ ਦਾ ਹੈ ਜਿਹੜਾ ਕਿ ਉਹ ਹਰੇਕ ਨੂੰ ਮੋਹ ਵੀ ਲੈਂਦੇ ਨੇ। ਤੇ ਸ਼੍ਰੋਮਣੀ Akali Dal ਨੂੰ ਰੱਖੜਾ ਪਰਿਵਾਰ ਦੀ ਬਹੁਤ ਵੱਡੀ ਦੇਣ ਵੀ ਰਹੀ ਹੈ, ਵਿੱਤੀ ਦੇਣ ਰਹੀ ਹੈ, ਸਮਾਜਿਕ ਦੇਣ ਰਹੀ ਹੈ ਤੇ ਰਾਜਸੀ ਦੇਣ ਵੀ ਉਹਨਾਂ ਦੀ ਬਹੁਤ ਵੱਡੀ ਰਹੀ ਹੈ। ਤੇ ਦੂਸਰੀ ਬੇਸ਼ੱਕ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਬੜੀ ਸਾਂਝ ਰਹੀ ਹੈ, ਉਹਨਾਂ ਨੂੰ ਵੀ ਦਿੱਤੀ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦੇ ਨਾਲ ਵੀ ਫਿਰ ਜਦੋਂ ਨੇੜਤਾ ਹੋਈ ਤਾਂ ਉਹਨਾਂ ਦੇ ਨਾਲ ਵੀ ਬੜੀ ਵੱਡੀ ਉਹਨਾਂ ਦੀ ਦੇਣ ਸੀ, ਪਰਿਵਾਰਕ ਸਾਂਝ ਰਹੀ ਹੈ ਤੇ ਬੜਾ ਵੱਡਾ ਇਹਨਾਂ ਦਾ ਕਾਰਜ ਵੀ ਰਿਹਾ ਤੇ ਇਲਾਕੇ ਦੇ ਵਿੱਚ ਵੀ ਇਹਨਾਂ ਦਾ ਅੱਛਾ ਅਸਰ ਰਸੂਖ ਸੀ।
ਹੂੰ ਬਿਲਕੁਲ ਡਾਕਟਰ ਸਾਹਿਬ, ਆਪਣਾ ਹਿੰਦੁਸਤਾਨ ਜਾਂ ਪੰਜਾਬ ਦੀ ਹੀ ਨਹੀਂ ਬਲਕਿ ਕੌਮਾਂਤਰੀ ਲਿਹਾਜ਼ ਉੱਤੇ, ਕਿਉਂਕਿ ਦਰਸ਼ਨ ਸਿੰਘ ਧਾਲੀਵਾਲ ਜਦੋਂ ਅਮਰੀਕਾ ਬੇਸ ਨੇ ਤਾਂ ਅਮਰੀਕਾ ਦੇ ਵਿੱਚ ਜਿਹੜੀ ਵੱਡੀ ਉੱਥੋਂ ਦੀ ਲੀਡਰਸ਼ਿਪ ਹੈ, ਇੱਥੋਂ ਤੱਕ ਕਿ ਕਈ ਰਾਸ਼ਟਰਪਤੀ ਉਪ ਰਾਸ਼ਟਰਪਤੀ ਨਾਲ ਉਹਨਾਂ ਦੇ ਬੜੇ ਨਿੱਘੇ ਸੰਬੰਧ ਰਹੇ ਨੇ ਪਿਛਲੇ ਸਮੇਂ, ਜਾਂ ਹੁਣ ਵੀ ਕਈ ਸੰਬੰਧ ਵੱਡੇ ਪੱਧਰ ਤੇ ਉਹਨਾਂ ਦੇ ਵੇਖੇ ਜਾ ਸਕਦੇ ਨੇ।
ਪਰੰਤੂ ਹੁਣ
ਜੀ।
ਇਸੇ ਤਰ੍ਹਾਂ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਇੱਕ ਕੌਮਾਂਤਰੀ ਪੱਧਰ ਦੇ ਉੱਪਰ ਵੀ ਰੱਖੜਾ ਪਰਿਵਾਰ ਆਪਣੀ ਵੱਡੀ ਪਹਿਚਾਣ ਰੱਖਦਾ। ਇਹਨਾਂ ਨੇ ਵਿਸ਼ਵ ਪੱਧਰ ਦੇ ਉੱਪਰ ਵੀ ਆਪਣਾ ਬੜਾ ਨਾਮਣਾ ਖੱਟਿਆ। ਦਰਸ਼ਨ ਸਿੰਘ ਧਾਲੀਵਾਲ ਉਹਨਾਂ ਦਾ ਅਮਰੀਕਨ ਰਾਸ਼ਟਰਪਤੀ ਦੇ ਨਾਲ ਵੀ ਬੜਾ ਅੱਛੇ ਹੋਣੇ ਤੇ ਬਾਹਰ ਵਿਦੇਸ਼ੀਆਂ ਦੇ ਨਾਲ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਵੀ ਬੜੇ ਨਿਕਟ ਸੰਬੰਧ ਰਹੇ ਨੇ। ਦੂਸਰਾ ਇਹ ਜੋ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਕਿਸਾਨ ਅੰਦੋਲਨ ਚੱਲਿਆ, ਉਦੋਂ ਵੀ ਇਸ ਪਰਿਵਾਰ ਨੇ, ਰੱਖੜਾ ਪਰਿਵਾਰ ਨੇ ਬਹੁਤ ਵੱਡੀ ਸੇਵਾ ਵੀ ਕੀਤੀ ਸੀ ਤੇ ਬੜੀ ਵੱਡੀ ਇਹਨਾਂ ਨੇ ਲੰਗਰ ਵੀ ਲਾਏ ਤੇ ਹੋਰ ਵੀ ਸਾਰਾ ਅੰਦੋਲਨ ਦੇ ਵਿੱਚ ਆਪਣਾ ਪੂਰਾ ਸਹਿਯੋਗ ਦਿੱਤਾ ਸੀ। ਤੇ ਇਸ ਕਰਕੇ ਇਹ ਪਰਿਵਾਰ ਦਾ ਜੇ ਇਸ ਤਰ੍ਹਾਂ ਦਾ ਜਿਵੇਂ ਉਹਨਾਂ ਨੇ ਦੱਸਿਆ ਕਿ Akali Dal ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਨੂੰ ਬੇਸ਼ੱਕ ਕਿਉਂਕਿ ਉਹਨਾਂ ਨੇ ਪਹਿਲ ਕਦਮੀ Akali Dal ਦੇ ਪਾਰਟੀ ਦੇ ਕਹਿਣ ਦੇ ਉੱਪਰ ਹੀ ਕੀਤੀ ਹੋਏਗੀ ਤੇ ਇਸ ਕਾਰਨ ਉਹਨਾਂ ਨੂੰ ਵੀ ਨਮੋਸ਼ੀ ਝੱਲਣੀ ਪਈ ਕਿ ਉਹ ਜਦ ਕਿ ਉਹ ਸਿਰੇ ਨਹੀਂ ਚੜ੍ਹ ਸਕਿਆ।
ਹੂੰ
ਜੇਕਰ ਸਮਝੌਤਾ ਸਿਰੇ ਚੜ੍ਹਦਾ ਤਾਂ ਉਹਦੇ ਪੰਜਾਬ ਦੇ ਹਾਲਾਤ ਕੁਝ ਹੋਰ ਹੋਣੇ ਸੀ, ਰਾਜਸੀ ਹੋਰ ਹੋਣੇ ਸੀ, ਪ੍ਰਸੰਗ ਦੇ ਵਿੱਚ ਹੋਰ ਹੋਣੇ ਸੀ।
ਕਹਿੰਦਾ ਭਾਵ ਕਿ ਭਾਜਪਾ ਨਾਲ ਜੇਕਰ ਸਮਝੌਤਾ ਸਿਰੇ ਚੜ੍ਹਦਾ। ਜੀ।
ਬਿਲਕੁਲ ਜੀ, ਕਿਉਂਕਿ ਉਹਨਾਂ ਨੇ ਗੱਲਬਾਤ ਕੀਤੀ ਦੇਸ਼ ਦੇ ਗ੍ਰਹਿ ਮੰਤਰੀ ਨਾਲ ਮੁਲਾਕਾਤ ਕੀਤੀ ਤੇ ਪਰੰਤੂ ਉਹਦੇ ਵਿੱਚ ਉਹ ਸ਼ਰਤਾਂ ਦੇ ਉੱਪਰ ਪੂਰੀ ਤਰ੍ਹਾਂ ਜਾਂ ਕਿਸ ਤਰ੍ਹਾਂ ਗੈਪ ਰਿਹਾ ਤੇ ਉਹ ਨਹੀਂ ਸਿਰੇ ਚੜ੍ਹ ਸਕਿਆ, ਜਿਸ ਦੇ ਕਾਰਨ ਰੱਖੜਾ ਪਰਿਵਾਰ ਨੂੰ ਸ਼੍ਰੋਮਣੀ Akali Dal ਦੇ ਬਾਗੀਆਂ ਦੇ ਨਾਲ ਆਉਣਾ ਪਿਆ।
ਹੂੰ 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 ਬਿਲਕੁਲ। ਹੁਣ ਇਸ ਵੇਲੇ ਜਿਹੜੇ ਕਹਿਣ ਦਾ ਭਾਵ ਕਿ ਧਾਲੀਵਾਲ ਪਰਿਵਾਰ ਜਾਂ ਰੱਖੜਾ ਪਰਿਵਾਰ ਕਹਿ ਲਈਏ ਕਿ ਇਸ ਵੇਲੇ ਉਹ Akali Dal ਦੇ ਵਿੱਚ ਬਾਗੀ ਖੇਮੇ ਦੇ ਵਿੱਚ, ਬਾਗੀ ਖੇਮੇ ਦੇ ਵਿੱਚ ਪੂਰੀ ਦ੍ਰਿੜਤਾ ਦੇ ਨਾਲ ਅਗਵਾਈ ਕਰਦਾ ਵੀ ਵਿਖਾਈ ਦੇ ਰਿਹਾ। ਤੇ ਖੈਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਹੜਾ ਬਾਗੀ ਖੇਮਾ, ਕਹਿਣ ਦਾ ਭਾਵ ਕਿ ਸ਼੍ਰੋਮਣੀ Akali Dal ਸੁਧਾਰ ਲਹਿਰ, ਇਹਦੇ ਉੱਤੇ ਦਰਸ਼ਨ ਸਿੰਘ ਧਾਲੀਵਾਲ ਦੀ ਵੱਡੇ ਪੱਧਰ ਉੱਤੇ ਸਰਪ੍ਰਸਤੀ ਹੈ, ਸ਼ੈਲਟਰ ਹੈ। ਖੈਰ ਅੱਗੇ ਵੇਖਣਾ ਹੋਵੇਗਾ ਕਿ ਹੁਣ Sukhbir Singh Badal ਨੂੰ ਇਹ ਜਿਹੜਾ ਰੱਖੜਾ ਪਰਿਵਾਰ ਦੀ ਅਗਲੇ ਸਮੇਂ 'ਚ ਜਿਹੜੀ ਚੁਣੌਤੀ ਹੈ ਉਹ ਕਿੰਨੀ ਕੁ ਸਹਿਣੀ ਪਵੇਗੀ। ਖੈਰ ਡਾਕਟਰ ਸਾਹਿਬ, ਦੇਸ਼ ਨੇ ਲੰਘੇ ਕੱਲ ਆਜ਼ਾਦੀ ਦਿਹਾੜਾ ਬੜੇ ਜਸ਼ਨਾਂ ਦੇ ਨਾਲ ਮਨਾਇਆ ਪੰਦਰਾਂ ਅਗਸਤ, ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਇੱਕ ਗੁਰਮਤਿ ਸਮਾਗਮ ਹੋਇਆ, ਕਿਉਂਕਿ ਦੇਸ਼ ਦੀ ਵੰਡ ਹੁੰਦੀ ਹੈ, ਪਾਕਿਸਤਾਨ ਅਲੱਗ ਹੁੰਦਾ ਹੈ ਹਿੰਦੁਸਤਾਨ ਦੇ ਨਾਲੋਂ, ਇੱਕ ਵੱਡੇ ਪੱਧਰ ਉੱਤੇ ਧਰਮ ਧਾਰਮਿਕ ਲਿਹਾਜ਼ ਦੀ ਵੱਢ ਟੁੱਕ ਹੁੰਦੀ ਹੈ ਧਰਮਾਂ ਦੇ ਵਿੱਚ। ਧਰਮਾਂ ਦੇ ਲਿਹਾਜ਼ ਤੋਂ ਦੁਨੀਆ ਦੀ ਸਭ ਤੋਂ ਵੱਡੀ ਇਹ ਵੱਢ ਟੁੱਕ ਸੀਗਾ ਉੱਨੀ ਸੌ ਸੰਤਾਲੀ ਦੀ, ਜਿਹਨੂੰ ਉਜਾੜਾ ਵੀ ਕਿਹਾ ਜਾਂਦਾ ਹੈ, ਜਿਹਨੂੰ ਵੰਡ ਵੇਲੇ ਦੇ ਹਾਲਾਤ ਵੀ ਕਿਹਾ ਜਾਂਦਾ ਹੈ। ਕਈ ਜਿਹੜੇ ਨਾਂ ਦਿੱਤੇ ਗਏ ਨੇ ਪਿਛਲੇ ਸਮੇਂ, ਬਜ਼ੁਰਗ ਬਜ਼ੁਰਗਾਂ ਵੱਲੋਂ ਕਹੇ ਬੋਲ ਉਹ ਅੱਗੇ ਹੁਣ ਪਰਿਵਰਤਿਤ ਵੀ ਹੋ ਰਹੇ ਨੇ। ਖੈਰ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਦਸ ਲੱਖ ਤੋਂ ਵੱਧ ਪੰਜਾਬੀ, ਖਾਸ ਕਰਕੇ ਕਿਉਂਕਿ ਵੰਡ ਦੇਸ਼ ਦੀ ਹੁੰਦੀ ਹੈ ਤੇ ਜਿਹੜੀ ਹੈ ਵੰਡਿਆ ਜਿਹੜਾ ਪੰਜਾਬ ਜਾਂਦਾ ਹੈ, ਆਜ਼ਾਦੀ ਦੇਸ਼ ਨੂੰ ਮਿਲਦੀ ਹੈ। ਦਸ ਲੱਖ ਤੋਂ ਵੱਧ ਪੰਜਾਬੀਆਂ ਨੇ ਇਸ ਉਸ ਘੱਲੂਘਾਰੇ ਦੇ ਵਿੱਚ ਸੰਤਾਲੀ ਦੀ ਵੰਡ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ। ਦੋ ਕਰੋੜ ਤੋਂ ਵੱਧ ਜਿਹੜੇ ਘਰੋਂ ਬੇਘਰ ਹੋਏ, ਉਹ ਵੀ ਸਾਰਾ ਕੁਝ ਬੇਕਸੂਰ, ਲੋਕਾਂ ਦਾ ਕੋਈ ਕਸੂਰ ਨਹੀਂ। ਬ੍ਰਿਟਿਸ਼ ਸਾਮਰਾਜ ਨੇ ਅਜਿਹਾ ਕੋਈ ਮਾਹੌਲ ਬਣਾਇਆ ਕਿ ਜਿਹੜੇ ਧਰਮ ਇੱਕ ਦੂਜੇ ਨਾਲ ਖੜੇ ਹੋ ਗਏ। ਇਨਸਾਨ ਕਹਿਣ ਦਾ ਭਾਵ ਕਿ ਇਨਸਾਨੀਅਤ ਬਹੁਤ ਦੂਰ ਖੂੰਜੇ ਲੈਣ ਲੱਗ ਕੇ ਬੈਠ ਗਈ ਤੇ ਜਿਹੜੀ ਧਰਮਾਂ ਦੀ ਲੜਾਈ ਰਹੀ। ਉਹਨਾਂ ਦੀ ਯਾਦ ਦੇ ਵਿੱਚ ਕਹਿਣ ਦਾ ਭਾਵ ਕਿ ਆਤਮਿਕ ਸ਼ਾਂਤੀ ਲਈ ਜਿਹੜਾ ਗੁਰਮਤਿ ਸਮਾਗਮ ਸੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹ ਹੋਇਆ। ਪਿਛਲੇ ਸਾਲ ਵੀ ਅਜਿਹਾ ਮਨਾਇਆ ਗਿਆ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਪੰਜਾਬੀਆਂ ਦੀਆਂ, ਜਿਨ੍ਹਾਂ ਨੇ ਉੱਥੇ ਯਾਨੀ ਕਿ ਵੰਡ ਵੇਲੇ ਜਿਹੜੀਆਂ ਰੂਹਾਂ ਨੇ ਆਪਣੀਆਂ ਜਾਨਾਂ ਗਵਾਈਆਂ, ਚਾਹੇ ਉਹ ਸਿੱਖ ਸਨ, Hindu ਸਨ, ਮੁਸਲਮਾਨ ਸਨ, ਜੈਨੀ ਸਨ, ਬੋਧੀ ਸਨ ਜਾਂ ਜੋ ਜਿਹੜੇ ਵੀ ਹੋਰ ਧਰਮਾਂ ਦੇ ਲੋਕ। ਖੈਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਉਹਦੇ ਵਿੱਚ ਹਾਜ਼ਰੀ ਭਰੀ ਤੇ ਸ਼ਰਧਾਂਜਲੀ ਅਰਪਿਤ ਕੀਤੀ ਵਿਛੜੀਆਂ ਰੂਹਾਂ ਨੂੰ। ਖੈਰ ਭਾਰਤ ਸਰਕਾਰ ਨੇ ਵੀ ਕਹਿ ਲਈ ਕਿ ਮੋਦੀ ਸਰਕਾਰ ਨੇ ਵੀ ਐਤਕੀ ਇੱਕ ਫੈਸਲਾ ਕੀਤਾ ਹੈ ਕਿ ਚੌਦਾਂ ਅਗਸਤ ਨੂੰ, ਕਹਿਣ ਦਾ ਭਾਵ ਕਿ ਜਦੋਂ ਇਹ ਵੰਡਿਆ ਜਾਂਦਾ ਦੇਸ਼ ਤੇ ਵੰਡ ਦੇ ਜਿਹੜੇ ਹਾਲਾਤ ਭਿਅੰਕਰ ਬਣਦੇ ਆ, ਵੱਢ ਟੁੱਕ ਹੁੰਦੀ ਹੈ, ਅਜਿਹੇ ਹਾਲਾਤ ਦੇ ਵਿੱਚ ਜਿਹੜੀਆਂ ਰੂਹਾਂ ਨੂੰ ਕਹਿਣ ਦਾ ਭਾਵ ਕਿ ਉਸ ਵੇਲੇ ਜਾਨਾਂ ਗਵਾਈਆਂ, ਉਹਨਾਂ ਦੀ ਯਾਦ ਦੇ ਵਿੱਚ ਜਾਂ ਉਸ ਵੰਡ ਦੀ ਯਾਦ ਦੇ ਵਿੱਚ ਭਾਰਤ ਸਰਕਾਰ ਨੂੰ ਚੌਦਾਂ ਅਗਸਤ ਨੂੰ ਇੱਕ ਪ੍ਰੋਗਰਾਮ ਹਰ ਸਾਲ ਇੱਕ ਯਾਦਗਾਰੀ ਪ੍ਰੋਗਰਾਮ ਮਨਾਉਣ ਦਾ ਇਸ ਵਾਰ ਫੈਸਲਾ ਲਿਆ। ਦੂਜੇ ਬੰਨੇ ਡਾਕਟਰ ਸਾਹਿਬ, ਪਾਕਿਸਤਾਨ ਦੇ ਪੰਜਾਬੀਆਂ ਦੇ ਵਿੱਚੋਂ ਵੀ ਇੱਕ ਵੱਡੇ ਪੱਧਰ ਉੱਤੇ ਗੱਲ ਜਿਹੜੀ ਸੋਸ਼ਲ ਮੀਡੀਆ ਨੂੰ ਆਪਾਂ ਚੈੱਕ ਕਰੀਏ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਦੇਸ਼ ਵੰਡਿਆ ਗਿਆ, ਦੋ ਟੋਟੇ ਹੋਏ ਹਿੰਦੁਸਤਾਨ ਦੇ, ਪਾਕਿਸਤਾਨ ਵੱਖਰਾ ਬਣਿਆ। ਅਸਲ ਦੇ ਵਿੱਚ ਵੰਡ ਉਹ ਪੰਜਾਬ ਦੀ ਹੋਈ, ਜਿਹੜਾ ਸਾਰਾ ਦਰਦ ਲਹੂ ਲੁਹਾਨ ਜਿਹੜਾ ਭਰਿਆ ਦਰਦ ਉਹ ਪੰਜਾਬੀਆਂ ਨੂੰ ਹੰਢਾਉਣਾ ਪਿਆ। ਕਈ ਜਿਹੜੇ ਦਹਾਕੇ ਦੁਬਾਰਾ ਜਿਹੜੇ ਪੈਰੋਂ ਸਿਰ ਹੋਣ ਵੇਲੇ ਲੱਗ ਗਏ। ਹੁਣ ਜਿਹੜੀ ਤੀਜੀ ਪੀੜ੍ਹੀ ਵੱਲੋਂ ਇੱਕ ਆਵਾਜ਼ ਉੱਠ ਰਹੀ ਹੈ ਕਿ ਪੰਜਾਬੀਆਂ ਦਾ ਕਸੂਰ ਕੀ ਸੀ, ਦੇਸ਼ ਦੀ ਆਜ਼ਾਦੀ ਸੀ, ਵੰਡ ਦਾ ਪੰਜਾਬ ਲਹੂ ਲੁਹਾਨ ਕਰ ਦਿੱਤਾ, ਦਸ ਲੱਖ ਪੰਜਾਬੀਆਂ ਨੂੰ ਜਾਨਾਂ ਗਵਾਉਣੀਆਂ ਪਈਆਂ ਇਸ ਸਾਰੇ ਮਾਮਲੇ ਦੇ ਵਿੱਚ, ਘਰੋਂ ਬੇਘਰ ਹੋਣਾ ਪਿਆ। ਖੈਰ ਉਹਨਾਂ ਲਈ ਹਾਲੇ ਤਾਈਂ ਬ੍ਰਿਟਿਸ਼ ਸਾਮਰਾਜ ਤੋਂ ਅਸੀਂ ਮਾਫੀ ਨਹੀਂ ਮਨਵਾ ਸਕੇ। ਹਾਲਾਂਕਿ ਪਿਛਲੇ ਸਮੇਂ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਉੱਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਜਨਤਕ ਲਿਹਾਜ਼ ਉੱਤੇ ਮਾਫੀ ਮੰਗੀ। ਕਈ ਦੁਨੀਆ ਦੇ ਵਿੱਚ ਹੋਰ ਬੜੇ ਵੱਡੇ ਹਾਲਾਤ ਹੋਏ, ਉੱਥੇ ਮਤਲਬ ਸਰਕਾਰਾਂ ਨੂੰ ਜਿਹੜੀਆਂ ਜ਼ੁਲਮ ਜਿਨ੍ਹਾਂ ਨੇ ਕੀਤੇ ਅਖੀਰ ਨੂੰ ਉਹਨਾਂ ਨੇ ਗੋਡੇ ਟੇਕਣੇ ਪਏ। ਪਰੰਤੂ ਇਸ ਸੰਤਾਲੀ ਦੀ ਵੰਡ ਦੇ ਹਾਲਾਤ ਜਿਹੜੇ ਬੇਕਸੂਰ ਲੋਕਾਂ ਦੇ ਕਤਲ ਹੋਏ, ਕਤਲੋ ਗਾਰਤ ਹੋਈ, ਉਹਦੇ ਲਈ ਹਾਲੇ ਤਾਈਂ ਬ੍ਰਿਟਿਸ਼ ਸਾਮਰਾਜ ਨੇ ਮਾਫੀ ਨਹੀਂ ਮੰਗੀ। ਇਹਦੇ ਲਈ ਇੱਕ ਆਵਾਜ਼ ਵੱਡੇ ਪੱਧਰ ਉੱਤੇ ਉੱਠੀ ਹੈ ਇਸ ਵੇਲੇ ਪੰਜਾਬੀ ਕਹਿ ਲਈਏ ਕਿ ਖੇਮਿਆਂ ਦੇ ਵਿੱਚ, ਪੰਜਾਬੀ ਚਾਹੇ ਦੁਨੀਆ ਦੇ ਵਿੱਚ ਕਿਤੇ ਵੀ ਬੈਠਾ ਹੈ, ਕਿਉਂਕਿ ਉਹਦੀਆਂ ਜੜ੍ਹਾਂ ਜ਼ਰੂਰ ਇਸ ਵੰਡ ਨਾਲ ਕਿਤੇ ਨਾ ਕਿਤੇ ਜੁੜੀਆਂ ਹੋਈਆਂ ਨੇ। ਆਪਾਂ ਕੀ ਮੰਨ ਸਕਦੇ ਹਾਂ ਕਿ ਕੌਮਾਂਤਰੀ ਸੰਸਥਾਵਾਂ, ਯੂ ਐਨ ਓ ਵਗੈਰਾ ਜਾਂ ਹੋਰ ਇਸ ਮਾਮਲੇ ਉੱਤੇ ਆਪਣੇ ਤੌਰ ਤੇ ਗੌਰ ਕਰਨਗੀਆਂ ਇਸ ਮਾਮਲੇ ਨੂੰ, ਕਿਉਂਕਿ ਹਰ ਸਾਲ ਇਹ ਮਾਮਲਾ ਤਾਂ ਅੱਗੇ ਵਧੇਗਾ। ਕਿਵੇਂ ਦੇਖਦੇ ਆ ਅਜਿਹੇ ਸਾਰੇ ਮਾਹੌਲ ਨੂੰ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਦੇਖੋ, ਜਿਹੜੀ ਸੰਤਾਲੀ ਦੀ ਵੰਡ ਹੋਈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਦਸ ਲੱਖ ਲੋਕਾਂ ਦਾ ਨਰਸੰਹਾਰ ਹੋਇਆ, ਬੇਕਸੂਰ ਲੋਕਾਂ ਦਾ ਹੋਇਆ ਤੇ ਅੱਸੀ ਲੱਖ ਦੇ ਕਰੀਬ ਆਬਾਦੀ ਦਾ ਅਦਾ ਉਥਲ ਪੁਥਲ ਹੋਈ, ਜਿਹੜੇ ਕਿ ਉਜੜੇ ਵਿਚਾਰੇ, ਜਿਹੜੇ ਕਿ ਹਾਲ ਤੱਕ ਵੀ ਉਹ ਸੰਭਲ ਨਹੀਂ ਪਾਏ, ਉਹਨਾਂ ਦੀ ਪੀੜ੍ਹੀਆਂ ਅਗਲੀਆਂ ਹਾਲੇ ਵੀ ਦਰਦ ਦੇ ਵਿੱਚ ਉਹ ਕਰਾਹ ਉੱਠਦੇ ਨੇ। ਜੇ ਉਹਨਾਂ ਨਾਲ ਗੱਲ ਕਰਦੇ ਆ, ਥੋੜ੍ਹਾ ਜਿਹਾ ਵੀ ਕੁਰੇਦਦੇ ਆ, ਜਿਹੜੇ ਉੱਧਰੋਂ ਪ੍ਰਵਾਸ ਕਰਕੇ ਆਏ ਨੇ ਜਾਂ ਇੱਧਰੋਂ ਉੱਧਰ ਗਏ ਨੇ, ਬੜਾ ਬੜਾ ਜ਼ੁਲਮ ਸਹਿਆ ਉਹਨਾਂ ਦੇ, ਮਾਵਾਂ ਭੈਣਾਂ ਧੀਆਂ ਦੀਆਂ ਇੱਜ਼ਤਾਂ ਰੁਲੀਆਂ, ਬਹੁਤ ਕੁਛ ਹੋਇਆ। ਤੇ ਇਸ ਤਰ੍ਹਾਂ ਦੀ ਜਿਹੜਾ ਜਿਹੜਾ ਘਟਨਾ ਹੋਈ ਹੈ, ਜਿਹੜਾ ਮਾੜਾ ਕਾਲਾ ਦੌਰ ਸੀ ਜਾਂ ਕਾਲਾ ਟਾਈਮ ਸੀਗਾ, ਉਸ ਦੇ ਲਈ ਸਾਮਰਾਜੀ ਤਾਕਤ ਸਰਕਾਰ ਹੀ ਜ਼ਿੰਮੇਵਾਰ ਹੈ। ਜਿਵੇਂ ਆਪਾਂ ਕਹੀਏ ਜਿਨ੍ਹਾਂ ਨੇ ਕਿ ਬੜੀ ਗੈਰ ਸੰਵੇਦਨਸ਼ੀਲ ਢੰਗ ਦੇ ਨਾਲ ਦੇਸ਼ ਦੀ ਵੰਡ ਕੀਤੀ, ਤੇ ਉਹ ਤਾਂ ਜਿਵੇਂ ਕਿਹਾ ਜਾਂਦਾ ਕਿ ਉਹਨਾਂ ਨੇ ਰੈਡ ਕਲਿਫ ਲਾਈਨ ਜਿਸ ਤਰ੍ਹਾਂ ਕਿ ਲਾਈਨ ਖਿੱਚਤੀ, ਨਕਸ਼ੇ ਤੇ ਮਾਰਤੀ, ਤੇ ਉਹਨਾਂ ਨੇ ਤਾਂ ਕੋਈ ਮਤਲਬ ਹੀ ਨਹੀਂ ਸੀ ਕੋਈ ਵੀ ਆਬਾਦੀ ਦਾ ਕਿੰਨਾ ਹੋਇਆ ਤੇ ਕਿੰਨੇ ਬੰਦੇ ਵੱਢੇ ਗਏ। ਤੇ ਆਪਸੀ ਜਿਹੜੇ ਭਾਈਚਾਰੇ ਦੇ ਵਿੱਚ ਆਮ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕ ਖੁਸ਼ੀ-ਖੁਸ਼ੀ ਰਹਿ ਰਹੇ ਸੀ, ਆਪਸੀ ਉਹਦੇ ਨਾਲ ਰਹਿ ਰਹੇ ਸੀ, ਇੱਕ ਦੂਸਰੇ ਦੁਸ਼ਮਣ ਬਣ ਕੇ ਤਲਵਾਰਾਂ ਖਿੱਚ ਕੇ ਹੋ ਕੇ ਤੇ ਮਾਰੋ ਮਾਰੀ ਤੇ ਹੋ ਕੇ, ਇਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਸਿਰਜਿਆ, ਇਹ ਕਿਉਂ ਅੰਗਰੇਜ਼ਾਂ ਨੇ ਸਿਰਜਿਆ? ਇਹਦੇ ਬਾਰੇ ਤਾਂ ਇਹੋ ਕਿਹਾ ਜਾਂਦਾ ਸਭ ਤੋਂ ਵੱਧ ਆਜ਼ਾਦੀ ਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਪੰਜਾਬੀਆਂ ਨੇ ਪਾਇਆ। ਸਭ ਤੋਂ ਵੱਧ ਪੰਜਾਬੀਆਂ ਨੇ ਯੋਗਦਾਨ ਪਾਇਆ ਸੀ ਆਜ਼ਾਦ ਕਰਾਉਣ ਦੇ ਲਈ। ਅੰਗਰੇਜ਼ਾਂ ਨੂੰ ਲਲਕਾਰਿਆ, ਉਹਨਾਂ ਨੇ ਇਹਦੀ ਸਜ਼ਾ ਪੰਜਾਬੀਆਂ ਨੂੰ ਦਿੱਤੀ ਵੀ ਆਹ ਲਓ ਤੁਹਾਨੂੰ ਕਰਦੇ ਹਾਂ ਆਜ਼ਾਦ, ਤੇ ਨਾਲ ਉਹਨਾਂ ਦੇ ਵਿੱਚ ਹੀ ਇਸ ਤਰ੍ਹਾਂ ਦਾ ਇੱਕ ਸਿੱਟ ਦਿੱਤੀ ਤੇ ਜਿਹਦੇ ਨਾਲ ਪੰਜਾਬੀ ਆਪਸ ਦੇ ਵਿੱਚ ਹੀ ਵੱਢ ਟੁੱਕ ਹੋ ਕੇ ਲੱਖਾਂ ਲੋਕ ਮਾਰ ਦਿੱਤੇ। ਤੇ ਇਹਦੀ ਨਿਖੇਧੀ, ਪੁਰਜੋਰ ਨਿਖੇਧੀ ਕਰਨੀ ਬਣਦੀ ਹੈ। ਤੇ ਨਾਲ ਦੀ ਨਾਲ ਇਹ ਬਿਲਕੁਲ ਠੀਕ ਹੈ ਕਿ ਬ੍ਰਿਟਿਸ਼ ਸਰਕਾਰ ਵੱਲੋਂ ਇਹਦੀ ਮਾਫੀ ਮੰਗਣੀ ਚਾਹੀਦੀ ਹੈ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਮੁਲਕਾਂ ਦੇ ਵਿੱਚ ਨਾ ਵਰਤਣ ਵਾਪਰਨ ਤੇ ਲੋਕਾਂ ਦੀ ਜਿਹੜੀ ਹੈਗੀ ਹੈ ਮਨੁੱਖੀ ਘਾਣ ਨਾ ਹੋਵੇ, ਮਨੁੱਖੀ ਹੱਕਾਂ ਦਾ ਘਾਣ ਨਾ ਹੋਵੇ। ਮਨੁੱਖਾਂ ਨੂੰ ਜਿਹੜੀ ਹੈਗੀ ਜਿਉਣ ਦਾ ਹੱਕ ਹੈ ਹਰੇਕ ਨੂੰ ਸ਼ਾਂਤੀ ਸਦਭਾਵਨਾ ਦੇ ਨਾਲ। ਤੇ ਇਸ ਸੰਬੰਧੀ ਜੇਕਰ ਵੱਡੇ ਪੱਧਰ ਦੇ ਉੱਪਰ ਆਵਾਜ਼ ਉੱਠਦੀ ਹੈ ਤਾਂ ਯੂ ਐਨ ਓ ਨੂੰ ਇਹਦਾ ਨੋਟਿਸ ਲੈਣਾ ਪਏਗਾ। ਜਿਸ ਤਰ੍ਹਾਂ ਕਿ ਯੂ ਐਨ ਓ ਨੇ ਮਾਤ ਭਾਸ਼ਾ ਦਿਵਸ ਬੰਗਲਾਦੇਸ਼ ਦੇ ਵਿੱਚ ਜਦੋਂ ਬੰਗਲਾ ਵਿਦਿਆਰਥੀਆਂ ਨੇ ਬੰਗਲਾਦੇਸ਼ ਦੇ ਜਦੋਂ ਬਣਨਾ ਸੀਗਾ ਤੇ ਜਦੋਂ ਉਰਦੂ ਠੋਸਿਆ ਗਿਆ ਪਾਕਿਸਤਾਨ ਵੱਲੋਂ, ਤਾਂ ਉਹਨਾਂ ਨੇ ਇਹਦੇ ਖਿਲਾਫ ਐਜੀਟੇਸ਼ਨ ਕੀਤੀ ਤੇ ਯੂ ਐਨ ਓ ਨੇ ਇਹਦਾ ਨੋਟਿਸ ਲਿਆ ਤੇ ਇੱਕੀ ਫਰਵਰੀ ਨੂੰ ਮਾਤ ਭਾਸ਼ਾ ਦਿਵਸ ਦੇ ਤੌਰ ਤੇ ਮਨਾਇਆ।
ਹੂੰ
ਇਸ ਤਰ੍ਹਾਂ ਇਸ ਦੇ ਸੰਬੰਧ ਦੇ ਵਿੱਚ ਵੀ ਯੂ ਐਨ ਓ ਨੂੰ ਦਿਨ ਨਿਸ਼ਚਿਤ ਕਰਨ ਦੀ ਜ਼ਰੂਰਤ ਹੈ। ਜਿਵੇਂ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਅਰਦਾਸ ਕੀਤੀ ਗਈ ਹੈ ਉਹਨਾਂ ਦੀ ਸ਼ਾਂਤੀ ਦੇ ਲਈ ਤੇ ਸਦਭਾਵਨਾ ਦੇ ਲਈ, ਇਸੇ ਤਰ੍ਹਾਂ ਦੇਸ਼ ਦੇ ਵੱਲੋਂ ਵੀ, ਭਾਰਤ ਵੱਲੋਂ ਵੀ ਇਸ ਤਰ੍ਹਾਂ ਦਾ ਇੱਕ ਆਪਣਾ ਮਨਾਉਣ ਦਾ ਆਯੋਜਨ ਕਰਨ ਦਾ ਫੈਸਲਾ ਕੀਤਾ ਗਿਆ।
ਹੂੰ
ਇਹਦੇ ਲਈ ਵਿਸ਼ਵ ਪੱਧਰ ਦੇ ਉੱਪਰ ਇਹ ਇੱਕ ਮਨਾਉਣ ਦੀ ਜ਼ਰੂਰਤ ਹੈ। ਇਸ ਸੰਬੰਧੀ ਆਵਾਜ਼ ਕੌਮੀ ਪੱਧਰ ਔਰ ਕੌਮਾਂਤਰੀ ਪੱਧਰ ਦੇ ਉੱਪਰ ਸਾਰੇ ਭਾਰਤ ਵਾਸੀਆਂ ਨੂੰ, ਪੰਜਾਬੀਆਂ ਨੂੰ ਉਠਾਉਣ ਦੀ ਜ਼ਰੂਰਤ ਹੈ ਤਾਂ ਜੋ ਇਸ ਤਰ੍ਹਾਂ ਦੇ ਕਾਰਜ ਦੇ ਨਾਲ ਨਾਲੇ ਤਾਂ ਉਸ ਜਿਹੜੀਆਂ ਰੂਹਾਂ ਨੇ ਉਹਨਾਂ ਦੀ ਸ਼ਾਂਤੀ ਦੇ ਲਈ ਵੀ ਲੋਕਾਂ ਦੇ ਵਿੱਚੋਂ, ਮਨਾਂ ਦੇ ਵਿੱਚੋਂ ਇੱਕ ਅਰਦਾਸ ਦੀ ਭਾਵਨਾ ਉਪਜੇਗੀ ਤੇ ਨਾਲ ਹੀ ਲੋਕਾਂ ਦੇ ਵਿੱਚ ਇਹ ਭਾਵਨਾ ਵੀ ਉਪਜੇਗੀ ਕਿ ਇਸ ਤਰ੍ਹਾਂ ਦਾ ਕਤਲੇ ਗਾਰਤ ਕਿਸ ਕੰਮ ਆਇਆ ਤੇ ਕਿਸ ਲਈ ਕੀਤਾ ਤੇ ਕਿਹਨਾਂ ਦੀ ਕਾਰਨ ਕਰਿਆ ਗਿਆ। ਕਿਉਂਕਿ ਸਾਮਰਾਜੀ ਤਾਕਤਾਂ ਨੇ ਆਪਣੇ ਲੰਬੇ ਹਿੱਤ ਹੁੰਦੇ ਨੇ, ਉਹ ਲੰਬੀ ਰੇਸ ਦੇ ਘੋੜੇ ਹੁੰਦੇ ਨੇ ਤੇ ਲੰਬੀ ਦੂਰ ਤੱਕ ਦੇਖਦੇ ਨੇ ਇਹਦਾ ਫਾਇਦਾ ਕੀ ਹੈ। ਉਹਨਾਂ ਨੇ ਆਪਣੇ ਹਿੱਤਾਂ ਦੇ ਲਈ ਇਸ ਤਰ੍ਹਾਂ ਦੇ ਕਾਰਜ ਕੀਤੇ ਸੀ, ਦੇਸ਼ ਦੇ ਦੋ ਟੋਟੇ ਕੀਤੇ ਅਤੇ ਲੋਕਾਂ ਨੂੰ ਭਰਾਵਾਂ ਨੂੰ ਭਰਾਵਾਂ ਨਾਲ ਲੜਾ ਕੇ ਮਰਵਾ ਦਿੱਤਾ ਤੇ ਆਪ ਬੈਠੇ ਤਮਾਸ਼ਾ ਦੇਖਦੇ ਰਹੇ ਤੇ ਆਪਣਾ ਚਲੇ ਗਏ। ਪਹਿਲਾਂ ਦੇਸ਼ ਨੂੰ ਰੱਜ ਕੇ ਲੁੱਟਿਆ, ਉਸ ਤੋਂ ਬਾਅਦ ਦੇਸ਼ ਨੂੰ ਇਸ ਤਰ੍ਹਾਂ ਕਰਕੇ ਨਵੇਂ ਢੰਗ ਤਰੀਕਿਆਂ ਦੇ ਨਾਲ ਲੁੱਟਣ ਦਾ ਆਪਣਾ ਆਧਾਰ ਬਣਾ ਲਿਆ।
ਹੂੰ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਵਿਸ਼ਿਆਂ ਉੱਤੇ ਬੜੇ ਵਿਸਤਾਰ ਨਾਲ ਸਾਰੇ ਪੱਖ ਬੇਬਾਕੀ ਦੇ ਨਾਲ ਖੋਲ੍ਹੇ। ਖੈਰ, ਚੈਨਲ e-Mission Punjabi ਲਈ ਡਾਕਟਰ ਸਾਹਿਬ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਧੰਨਵਾਦ।
E-Mission Punjabi.